ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਾਇਦ ਨਾਰਾਜ਼ ਹੋ ਗਏ ਨੇ। ਹਫ਼ਤੇ ਤੋਂ ਵੱਧ ਸਮਾਂ ਹੋ ਚੱਲਿਆ ਹੈ, ਪਰ ਅਜੇ ਤੱਕ ਪਾਰਟੀ ਦੇ ਪ੍ਰਚਾਰ ਦੇ ਵਿੱਚ ਨਜ਼ਰ ਨਹੀਂ ਆਏ ਬਿਕਰਮਜੀਤ ਸਿੰਘ ਮਜੀਠੀਆ। ਲੰਘੀ ਪ੍ਰੈਸ ਕਾਨਫਰੰਸ ਜਿਹੜੀ ਆਖਰੀ ਮੰਨੀ ਜਾ ਸਕਦੀ ਹੈ ਉਹਨਾਂ ਦੀ ਇਸ ਪਾਰਟੀ ਨੂੰ ਲੈ ਕੇ ਅਜੇ ਤੱਕ, ਉਹ ਪ੍ਰੈਸ ਕਾਨਫਰੰਸ ਪਰਮਿੰਦਰ ਸਿੰਘ ਢੀਂਡਸਾ ਦੇ ਹੱਕ ਦੇ ਵਿੱਚ ਜਿਹੜੀ ਹੋਈ ਸੀ ਉਹ ਸੀ, ਜਿਹਦੇ ਵਿੱਚ ਕਿਹਾ ਸੀ ਕਿ ਮੈਂ ਨਿੱਜੀ ਤੌਰ ਦੇ ਉੱਤੇ ਕਹਿਣਾ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਮਿਲਣੀ ਚਾਹੀਦੀ ਸੀ। ਹੁਣ ਕੀ ਇਹ ਮੰਨ ਲਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਨਾ ਸਿਰਫ ਪਰਮਿੰਦਰ ਸਿੰਘ ਢੀਂਡਸਾ ਨੂੰ ਨਾ ਦਿੱਤੀ ਸੀਟ ਤੋਂ ਖਫਾ ਨੇ, ਸਗੋਂ ਖਡੂਰ ਸਾਹਿਬ ਆਪਣੀ ਸੀਟ ਨਾ ਮਿਲਣ ਤੇ ਵੀ ਖਫਾ ਨੇ? ਯਾਨੀ ਕਿ ਇਹ ਹਰ ਕੋਈ ਜਾਣਦਾ ਆ ਕਿ ਖਡੂਰ ਸਾਹਿਬ ਚੋਣ ਲੜਨ ਦੇ ਚਾਹਵਾਨ ਸਨ ਬਿਕਰਮ ਸਿੰਘ ਮਜੀਠੀਆ। ਜੋ ਰਿਪੋਰਟਾਂ ਆ ਰਹੀਆਂ ਸਨ, ਬਿਕਰਮ ਸਿੰਘ ਮਜੀਠੀਆ ਅੰਦਰ ਖਾਤੇ ਗੱਲਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ ਤੱਕ, ਕਦੀ ਇੱਧਰੋਂ ਕਦੀ ਕਦੀ ਉੱਧਰੋਂ, ਕਦੀ ਕਿਸੇ ਦੇ ਥਰੂ ਗੱਲ ਕਰਵਾਈ ਜਾ ਰਹੀ ਸੀ, ਕਦੀ ਕਿਸੇ ਦੇ ਥਰੂ, ਪਰ ਅੰਤ ਦੇ ਵਿੱਚ ਇਹ ਸੀਟ ਜਿਹੜੀ ਹੈ ਵਿਰਸਾ ਸਿੰਘ ਵਲਟੋਹਾ ਨੂੰ ਦੇ ਦਿੱਤੀ ਗਈ, ਜਿਹੜੀ ਆਪ ਉਹ ਸੀਟ ਵਿਵਾਦਿਤ ਹੈਗੀ ਹੈ। ਬਿਕਰਮ ਸਿੰਘ ਮਜੀਠੀਆ ਦੇ ਬਾਰੇ ਅਜੇ ਵੀ ਗੱਲਾਂ ਹੁੰਦੀਆਂ ਕਿ ਬਿਕਰਮ ਸਿੰਘ ਮਜੀਠੀਆ ਇਹ ਸੀਟ ਜਿਤਾ ਸਕਦੇ ਸਨ, ਪਰ ਇਹੋ ਜਿਹੀ ਸਥਿਤੀ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੂੰ ਨਹੀਂ ਸਗੋਂ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਦੇ ਦਿੱਤੀ ਗਈ। ਖੈਰ ਹਾਂ, ਹੁਣ ਇਸ ਮਾਮਲੇ ਦੇ ਉੱਤੇ ਕੀ ਇਹ ਮੰਨ ਲਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਖਫਾ ਨੇ, ਗੁੱਸਾ ਨੇ, ਤਣਾਅ ਦੇ ਵਿੱਚ ਨੇ, ਗੁੱਸੇ ਦੇ ਵਿੱਚ ਨੇ ਆਪਣੇ ਹੀ ਪਾਰਟੀ ਪ੍ਰਧਾਨ ਦੇ ਕੋਲੋਂ, ਔਰ ਖਾਸ ਕਰਕੇ ਰਿਸ਼ਤੇਦਾਰ ਨੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਜੀਜਾ ਜੀ ਲੱਗਦੇ ਨੇ, ਕਿ ਆਪਣੇ ਜੀਜਾ ਜੀ ਤੋਂ ਦੁਖੀ ਨੇ ਬਿਕਰਮ ਸਿੰਘ ਮਜੀਠੀਆ, ਤੰਗ ਨੇ, ਗੁੱਸੇ 'ਚ ਨੇ, ਨਾਰਾਜ਼ ਨੇ ਕਿ ਪਾਰਟੀ ਦੇ ਪ੍ਰੋਗਰਾਮਾਂ ਦੇ ਵਿੱਚ ਨਹੀਂ ਆ ਰਹੇ, ਪੰਜਾਬ ਬਚਾਓ ਯਾਤਰਾ ਚੱਲਦੀ ਪਈ ਹੈ, ਵੱਖ-ਵੱਖ ਥਾਵਾਂ ਤੇ ਪ੍ਰਚਾਰ ਚੱਲਦਾ ਪਿਆ ਆ, ਇਹਨਾਂ ਪ੍ਰਚਾਰਾਂ ਦੇ ਵਿੱਚ ਕਿਉਂ ਹਿੱਸਾ ਨਹੀਂ ਬਣ ਰਹੇ? ਹਾਲਾਂਕਿ ਲੰਘੇ ਕੱਲ੍ਹ ਜਲੰਧਰ ਜ਼ਰੂਰ ਆਉਂਦੇ ਨੇ, ਮਹਿੰਦਰ ਕੇਪੀ ਨੂੰ ਮਿਲਦੇ ਵੀ ਨੇ, ਪਰ ਹੁਣ ਚਰਚਾਵਾਂ ਇਹ ਨਿਕਲ ਆਈਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਤਣਾਅ ਦੇ ਵਿੱਚ ਨੇ, ਗੁੱਸੇ 'ਚ ਨੇ। ਮਾਝੇ ਦਾ ਜਰਨੈਲ ਮੰਨੇ ਜਾਂਦੇ ਨੇ ਬਿਕਰਮ ਸਿੰਘ ਮਜੀਠੀਆ। ਮਾਝੇ ਖੇਤਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਖਾਸਾ ਰਸੂਖ ਹੈ। ਇੱਕ ਦੌਰ ਸੀਗਾ ਜਦੋਂ ਕਿਹਾ ਜਾਂਦਾ ਸੀ ਕਿ ਬਿਆਸ ਦਰਿਆ ਵਾਲਾ ਪੁਲ ਟੱਪੀਏ ਤਾਂ ਉਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਏ ਦੀ ਟੈਰੀਟਰੀ ਸ਼ੁਰੂ ਹੋ ਜਾਂਦੀ ਹੈ, ਬਿਕਰਮਜੀਤ ਸਿੰਘ ਮਜੀਠੀਆ ਦਾ ਗੜ੍ਹ ਸ਼ੁਰੂ ਹੋ ਜਾਂਦਾ। ਮਾਝੇ ਦਾ ਜਰਨੈਲ ਮੰਨਿਆ ਜਾਂਦਾ ਬਿਕਰਮ ਸਿੰਘ ਮਜੀਠੀਆ, ਔਰ ਉਹ ਮਾਝੇ ਦਾ ਜਰਨੈਲ ਹੁਣ ਆਪਣੀ ਪਾਰਟੀ ਤੋਂ ਖਫਾ ਹੋ ਗਿਆ ਆ। ਸਵਾਲ ਇਹ ਖੜੇ ਹੋ ਰਹੇ ਨੇ। ਜ਼ਾਹਿਰ ਤੌਰ ਦੇ ਉੱਤੇ ਅਕਾਲੀ ਲੀਡਰ ਵੀ ਇਹ ਜਾਣਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਦਾ ਰਸੂਖ ਕੀ ਹੈ, ਬਿਕਰਮ ਸਿੰਘ ਮਜੀਠੀਆ ਦਾ ਸਿਆਸੀ ਰੁਤਬਾ ਕੀ ਹੈ, ਔਰ ਸ਼ਾਇਦ ਉਸ ਰੁਤਬੇ ਨੂੰ ਸਹੀ ਤਰ੍ਹਾਂ ਦੇ ਸਹੀ ਤਰੀਕੇ ਦੇ ਨਾਲ ਨਹੀਂ ਵਰਤਿਆ ਗਿਆ, ਸਹੀ ਥਾਂ ਦੇ ਉੱਤੇ ਨਹੀਂ ਵਰਤਿਆ ਗਿਆ, ਇਹ ਜ਼ਰੂਰ ਮੰਨਿਆ ਜਾ ਸਕਦਾ, ਜਿਸ ਦੇ ਨਾਲ ਅਕਾਲੀ ਦਲ ਨੂੰ ਭਾਰੀ ਸੱਟ ਲੱਗ ਸਕਦੀ ਹੈ। ਪਰ ਬਿਕਰਮ ਸਿੰਘ ਮਜੀਠੀਆ ਦੇ ਕਰੀਅਰ ਦੇ ਵਿੱਚ, ਸਿਆਸੀ ਕਰੀਅਰ ਦੇ ਵਿੱਚ ਅੜਚਣ ਜ਼ਰੂਰ ਬਣ ਗਈ ਹੈ ਉਹਨਾਂ ਦਾ ਉਮੀਦਵਾਰ ਨਾ ਐਲਾਨਿਆ ਜਾਣਾ। ਇਹਦੇ ਬਾਰੇ ਚਰਚਾਵਾਂ ਜਿਹੜੀਆਂ ਬਹੁਤ ਤੇਜ਼ ਨੇ। ਪਰ ਕੀ ਇਹੀ ਕਾਰਨ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣ ਅਕਾਲੀ ਦਲ ਦੀ ਚੋਣ ਪ੍ਰਚਾਰਕ ਰੈਲੀਆਂ ਦੇ ਵਿੱਚ ਨਹੀਂ ਆ ਰਹੇ? ਅਕਾਲੀ ਦਲ ਜਿਹੜਾ ਪ੍ਰਚਾਰ ਕਰ ਰਿਹਾ, ਅਕਾਲੀ ਦਲ ਦੇ ਵੱਖ-ਵੱਖ ਉਮੀਦਵਾਰ ਜਿਹੜੇ ਪ੍ਰਚਾਰ ਕਰ ਰਹੇ ਨੇ, ਅਕਾਲੀ ਦਲ ਦੇ ਵੱਲੋਂ ਆਪਣੇ ਸਾਰੇ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਹੁਣ ਤੱਕ ਖੈਰ ਚੌਦਾਂ ਉਮੀਦਵਾਰ ਜਿਹੜੇ ਅਕਾਲੀ ਦਲ ਨੇ ਉਤਾਰੇ ਨੇ ਚੰਡੀਗੜ੍ਹ ਵਾਲੀ ਸੀਟ ਨੂੰ ਮਿਲਾ ਕੇ, ਜਿਸ ਆਧਾਰ ਦੇ ਉੱਤੇ ਹੁਣ ਇਹ ਸਾਫ਼ ਕਿਹਾ ਜਾ ਸਕਦਾ ਹੈ ਕਿ ਅਕਾਲੀ ਦਲ ਜਿਹੜਾ ਆ ਉਹ ਆਪਣੇ ਵੱਲੋਂ ਪੂਰਨ ਤੌਰ ਦੇ ਉੱਤੇ ਐਲਾਨਿਆ ਗਿਆ ਆ। ਉਸ ਤੋਂ ਬਾਅਦ ਹੁਣ ਚਰਚਾਵਾਂ ਇਹ ਨੇ ਕਿ ਬਿਕਰਮ ਸਿੰਘ ਮਜੀਠੀਆ ਹੁਣ ਨਾਰਾਜ਼ ਨੇ ਕਿਉਂਕਿ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਉਹਨਾਂ ਨੂੰ ਨਹੀਂ ਦਿੱਤੀ ਗਈ। ਖੈਰ, ਇਹਨਾਂ ਚਰਚਾਵਾਂ ਨੂੰ ਲੈ ਕੇ ਫਿਲਹਾਲ ਸਿਆਸੀ ਮਾਹੌਲ ਗਰਮ ਨੇ, ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਲੈ ਕੇ। ਪਰ ਕੀ ਬਿਕਰਮ ਸਿੰਘ ਮਜੀਠੀਆ ਇਸ ਤੋਂ ਬਾਅਦ ਕੋਈ ਵੱਡਾ ਤੇ ਠੋਸ ਕਦਮ ਚੁੱਕਣਗੇ? ਬਿਕਰਮ ਸਿੰਘ ਮਜੀਠੀਆ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲਿਆਂ ਛੱਡ ਦੇਣਗੇ? ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿੰਨੇ ਵੀ ਪਾਰਟੀ ਨੂੰ ਛੱਡ ਕੇ ਗਏ ਨੇ, ਜਾਂ ਤਾਂ ਉਹ ਬੀਜੇਪੀ ਦੇ ਵਿੱਚ ਗਏ ਨੇ, ਜਾਂ ਤਾਂ ਉਹਨਾਂ ਨੇ ਸਮਰਥਨ ਦੇ ਦਿੱਤਾ, ਜਾਂ ਫਿਰ ਬੀਜੇਪੀ ਦੇ ਲੀਡਰਾਂ ਦੇ ਨਾਲ ਖਾਸਾ ਰਾਬਤਾ ਉਹਨਾਂ ਦਾ ਕਾਇਮ ਰਿਹਾ। ਜਦੋਂ ਗੱਲ ਕੀਤੀ ਵੀ ਗਈ ਕਈ ਲੀਡਰਾਂ ਦੇ ਨਾਲ, ਤਾਂ ਉਹਨਾਂ ਨੇ ਇਹੀ ਕਿਹਾ ਕਿ ਇੱਕ ਸਮੇਂ ਤੇ ਆ ਕੇ ਇਸੇ ਪਾਰਟੀ ਦੇ ਨਾਲ ਰਲ ਕੇ ਅਸੀਂ ਚੋਣ ਲੜਦੇ ਰਹੇ ਹਾਂ ਤੇ ਹੋਰ ਕਿਤੇ ਜਾਣਾ ਸਾਨੂੰ ਸਹੀ ਨਹੀਂ ਲੱਗਦਾ। ਕਈ ਸਿਆਸੀ ਬੁੱਧੀਜੀਵੀ ਇਹ ਵੀ ਗੱਲ ਕਰਦੇ ਨੇ ਕਿ ਅਕਾਲੀ ਦਲ ਦੇ ਲੀਡਰਾਂ ਦੇ ਕੋਲ ਮੁੜ ਘੁੜ ਕੇ ਬੀਜੇਪੀ ਬਚਦੀ ਹੈ, ਕਿਉਂਕਿ ਅੰਦਰ ਖਾਤੇ ਤਾਂ ਇਹਨਾਂ ਦੀ ਗੱਲਬਾਤ ਹੈਗੀ ਹੈ। ਖੈਰ, ਕੀ ਇਹਨਾਂ ਕਾਰਨਾਂ ਕਰਕੇ ਹੀ ਬਿਕਰਮ ਸਿੰਘ ਮਜੀਠੀਆ ਵੀ ਕੋਈ ਸਖਤ ਕਦਮ ਚੱਕ ਸਕਦੇ ਨੇ, ਪਾਰਟੀ ਛੱਡ ਸਕਦੇ ਨੇ ਔਰ ਪਾਰਟੀ ਛੱਡ ਕੇ ਅਗਲਾ ਸਫ਼ਰ ਆਰੰਭ ਸਕਦੇ ਨੇ? ਇਹ ਆਉਂਦਾ ਸਮਾਂ ਦੱਸੇਗਾ। ਪਰ ਫਿਲਹਾਲ ਬਿਕਰਮ ਸਿੰਘ ਮਜੀਠੀਆ ਪਾਰਟੀ ਦੇ ਪ੍ਰੋਗਰਾਮਾਂ ਤੋਂ ਦੂਰ ਨੇ। ਫਿਲਹਾਲ ਪਾਰਟੀ ਜੋ ਪ੍ਰਚਾਰ ਕਰ ਰਹੀ ਹੈ ਨਾ, ਪ੍ਰਚਾਰਾਂ ਤੋਂ ਦੂਰ ਨੇ। ਇਹਦਾ ਭਵਿੱਖ ਕੀ ਕਹਿੰਦਾ ਆ, ਪਾਰਟੀ ਦਾ ਭਵਿੱਖ ਕੀ ਕਹਿੰਦਾ, ਮਜੀਠੀਆ ਦਾ ਭਵਿੱਖ ਕੀ ਕਹਿੰਦਾ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.